ਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਸਰਵਣ ਕਰੋ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੰਗੇ ਬੰਦਿਆਂ ਨੂੰ ਉੱਜੜ ਜਾਓ ਤੇ ਮਾੜਿਆਂ ਨੂੰ ਵਸ ਜਾਓ ਦਾ ਕਿਉਂ ਅਸੀਸ ਦਿੱਤੀ ਸੀ? ਕੀ ਕਾਰਨ ਸੀ? ਤੁਸੀਂ ਅੱਜ ਸਾਖੀ ਸਰਵਣ ਕਰੋ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਚਲਦੇ ਚਲਦੇ ਇੱਕ ਪਿੰਡ ਵਿੱਚ ਰੁਕੇ। ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਵੀ ਸਨ। ਸ਼ਾਮ ਹੋ ਗਈ ਸੀ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਰਾਤ ਉਸ ਪਿੰਡ ਵਿੱਚ ਰਿਹਾ ਜਾਵੇ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਹੋਈ ਸੀ। ਗੁਰੂ ਜੀ ਨੇ ਭਾਈ ਮਰਦਾਨਾ ਜੀ ਦੀ ਬੇਨਤੀ ਮੰਨ ਲਈ। ਉਹ ਉਸ ਪਿੰਡ ਵਿੱਚ ਠਹਿਰ ਗਏ। ਉਸ ਪਿੰਡ ਦੇ ਲੋਕ ਰੁੱਖੇ ਸੁਭਾਅ ਦੇ ਸਨ। ਉਹ ਕਿਸੇ ਰਾਹੀ ਨੂੰ ਪਾਣੀ ਤੱਕ ਵੀ ਨਹੀਂ ਸਨ ਪੁੱਛਦੇ। ਕਿਸੇ ਰਾਹੀ ਨੇ ਰਾਤ ਕੱਟਣੀ ਹੁੰਦੀ ਤਾਂ ਮੰਜਾ ਬਿਸਤਰਾ ਨਹੀਂ ਸਨ ਦਿੰਦੇ। ਕਿਸੇ ਭੁੱਖੇ ਨੂੰ ਰੋਟੀ ਨਹੀਂ ਸੀ ਦਿੰਦੇ। ਉਹ ਤਾਂ ਸਗੋਂ ਇਹ ਕੋਸ਼ਿਸ਼ ਕਰਦੇ ਸਨ ਕਿ ਕੋਈ ਮੁਸਾਫਰ ਉਹਨਾਂ ਦੇ ਪਿੰਡ ਹੀ ਨਾ ਠਹਿਰੇ। ਉਸ ਰਾਤ ਗੁਰੂ ਜੀ ਉਸ ਪਿੰਡ ਠਹਿਰ ਗਏ। ਕਿਸੇ ਨੇ ਉਹਨਾਂ ਨੂੰ ਨਾ ਤਾਂ ਪਾਣੀ ਪੁੱਛਿਆ, ਨਾ ਹੀ ਰੋਟੀ। ਰਾਤ ਮੁੱਕੀ, ਅੰਮ੍ਰਿਤ ਵੇਲਾ ਹੋਇਆ। ਗੁਰੂ ਜੀ ਆਪਣੀ ਯਾਤਰਾ ਉੱਤੇ ਅੱਗੇ ਚੱਲ ਪਏ। ਭਾਈ ਮਰਦਾਨਾ ਜੀ ਵੀ ਉਹਨਾਂ ਦੇ ਨਾਲ ਚੱਲ ਪਏ। ਗੁਰੂ ਜੀ ਨੇ ਪਿੰਡੋਂ ਤੁਰਦਿਆਂ ਆਖਿਆ, "ਵਸਦੇ ਰਹੋ।" ਭਾਈ ਮਰਦਾਨਾ ਜੀ ਹੈਰਾਨ ਹੋਏ। ਪਿੰਡ ਵਾਲਿਆਂ ਨੇ ਉਹਨਾਂ ਨੂੰ ਪੁੱਛਿਆ ਤੱਕ ਨਹੀਂ, ਫਿਰ ਵੀ ਗੁਰੂ ਜੀ ਉਹਨਾਂ ਨੂੰ ਵਸਦੇ ਰਹੋ ਦੀ ਅਸੀਸ ਦੇ ਰਹੇ ਹਨ। ਭਾਈ ਮਰਦਾਨਾ ਜੀ ਚੁੱਪ ਰਹੇ। ਗੁਰੂ ਜੀ ਦੀ ਯਾਤਰਾ ਦਿਨ ਭਰ ਜਾਰੀ ਰਹੀ। ਰਾਤ ਪੈਣ ਉੱਤੇ ਉਹ ਨੇੜੇ ਦੇ ਪਿੰਡ ਠਹਿਰ ਗਏ। ਇਹ ਪਿੰਡ ਪਹਿਲੇ ਪਿੰਡ ਤੋਂ ਵੱਖਰਾ ਸੀ। ਪਿੰਡ ਵਾਲਿਆਂ ਨੂੰ ਚਾਅ ਚੜ੍ਹ ਗਿਆ। ਉਹਨਾਂ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਤੇ ਭਾਈ ਮਰਦਾਨਾ ਜੀ ਨੇ ਇੱਕ ਆਦਮੀ ਦੇ ਘਰ ਦਾ ਸਾਦਾ ਭੋਜਨ ਪ੍ਰਵਾਨ ਕੀਤਾ। ਪਿੰਡ ਵਾਲੇ ਗੁਰੂ ਜੀ ਦੇ ਬਚਨ ਸੁਣਨ ਲਈ ਦੇਰ ਤੱਕ ਉਹਨਾਂ ਦੇ ਚਰਨਾਂ ਦੇ ਵਿੱਚ ਬੈਠੇ ਰਹੇ। ਪਿੰਡ ਵਾਲੇ ਮੁੜ-ਮੁੜ ਕਹਿਣ, "ਸਾਡੇ ਧੰਨ ਭਾਗ ਹਨ ਜੋ ਤੁਸੀਂ ਸਾਡੇ ਪਿੰਡ ਚਰਨ ਪਾਏ ਹਨ।" ਪਹਿਲਾਂ ਵਾਂਗ ਹੀ ਗੁਰੂ ਜੀ ਅੰਮ੍ਰਿਤ ਵੇਲੇ ਅੱਗੇ ਜਾਣ ਲਈ ਤਿਆਰ ਹੋ ਗਏ।
ਭਾਈ ਮਰਦਾਨਾ ਜੀ ਸੋਚ ਰਹੇ ਸਨ ਕਿ ਪਿੰਡ ਵਾਲਿਆਂ ਨੇ ਬਹੁਤ ਆਦਰ ਦਿੱਤਾ ਹੈ, ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ। ਗੁਰੂ ਜੀ ਇਸ ਪਿੰਡ ਨੂੰ ਕੋਈ ਵੱਡੀ ਅਸੀਸ ਦੇਣਗੇ। ਗੁਰੂ ਜੀ ਨੇ ਤੁਰਨ ਤੋਂ ਪਹਿਲਾਂ ਵਚਨ ਕੀਤਾ, "ਉੱਜੜ ਜਾਵੋ।" ਭਾਈ ਮਰਦਾਨਾ ਜੀ ਬਹੁਤ ਹੈਰਾਨ ਹੋਏ, ਇਹ ਕੀ, ਜਿਹੜੇ ਪਿੰਡ ਵਾਸੀ ਐਨੇ ਰੁੱਖੇ ਸਨ, ਗੁਰੂ ਜੀ ਨੇ ਉਹਨਾਂ ਨੂੰ ਅਸੀਸ ਦਿੱਤੀ ਹੈ। ਇਸ ਪਿੰਡ ਵਾਲੇ ਕਿੰਨੇ ਚੰਗੇ ਹਨ, ਇਹਨਾਂ ਨੂੰ ਗੁਰੂ ਜੀ ਨੇ ਉੱਜੜ ਜਾਵੋ ਕਿਹਾ ਹੈ। ਭਾਈ ਮਰਦਾਨਾ ਜੀ ਤੋਂ ਰਿਹਾ ਨਾ ਗਿਆ। ਅੰਤ ਨੂੰ ਉਹਨਾਂ ਨੇ ਪੁੱਛ ਹੀ ਲਿਆ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸਮਝਾਇਆ ਕਿ ਚੰਗਿਆਂ ਦੀ ਸੰਸਾਰ ਨੂੰ ਬਹੁਤ ਲੋੜ ਹੈ। ਇਸ ਪਿੰਡ ਦੇ ਲੋਕ ਚੰਗੇ ਹਨ, ਇਹ ਇੱਥੋਂ ਉੱਠ ਕੇ ਦੂਰ-ਦੂਰ ਤੱਕ ਫੈਲਣ। ਇਹੋ ਜਿਹਿਆਂ ਦੀ ਹਰ ਥਾਂ ਲੋੜ ਹੈ। ਜਿਹੜੇ ਰੁੱਖੇ ਹਨ, ਉਹ ਉੱਥੇ ਹੀ ਟਿਕੇ ਰਹਿਣ। ਭਾਈ ਮਰਦਾਨਾ ਜੀ ਪ੍ਰਸੰਨ ਹੋ ਗਏ। ਉਹਨਾਂ ਨੇ ਕਿਹਾ, "ਗੁਰੂ ਜੀ, ਧੰਨ ਹੋ ਤੁਸੀਂ। ਇਹ ਡੂੰਘੀਆਂ ਗੱਲਾਂ ਮੈਨੂੰ ਛੇਤੀ ਸਮਝ ਨਹੀਂ ਆਉਂਦੀਆਂ। ਤੁਸੀਂ ਸਮਝਾ ਦਿੱਤਾ ਹੈ, ਤੁਹਾਡੀ ਬਹੁਤ ਕਿਰਪਾ ਹੋਈ ਹੈ।" ਇਸ ਪਿੱਛੋਂ ਗੁਰੂ ਜੀ ਅੱਗੇ ਚੱਲ ਪਏ ਤੇ ਭਾਈ ਮਰਦਾਨਾ ਜੀ ਵੀ ਉਹਨਾਂ ਦੇ ਸੰਗ ਤੁਰਦੇ ਫਿਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।